ਅਸੀਂ ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਗੁਰਦਾਸਪੁਰ ਪੰਜਾਬ ਅ, ਗੁਰਦਾਸਪੁਰ ਵੱਲੋਂ ਅੱਜ ਅਸੀਂ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਅਸ- ਅਸੀਂ ਮਿਲਕ ਪਲਾਂਟ ਗੁਰਦਾਸਪੁਰ ਦੇ ਬੂਹੇ ਅਗਾੜੀ ਖਲੋਤੇ ਆ, ਜਿੱਥੇ ਕੱਲ ਫੈਸਲਾ ਹੋਇਆ ਸੀ। ਕੱਲ ਸਾਡਾ ਇੱਥੇ ਆਪਣੀ ਜਥੇਬੰਦੀ ਦਾ ਪੂਰੇ ਸਕੱਤਰ ਯੂਨੀਅਨ ਦਾ ਧਰਨਾ ਸੀ, ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਕੱਲ ਧਰਨਾ ਦਿੱ- ਦੇਣਾ ਸੀ, ਜਿਹੜਾ ਧਰਨਾ ਕੱਲ ਸਾਡਾ ਚੁਕਵਾਇਆ ਗਿਆ ਫੈਸਲਾ ਕਰਕੇ। ਉਹ ਧਰਨੇ ਦੀਆਂ ਮੰਗਾਂ ਸਨ ਕਿ ਇੱਕ ਤੇ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹ ਜਿਹੜਾ ਵੱਡਾ ਜਿਹੜਾ ਨੁਕਸਾਨ ਕਰ ਗਏ ਆ, ਪੂਰਾ ਇਲਾਕੇ ਤਬਾਹ ਹੋ ਗਏ ਆ, ਜਿਹਦੇ ਚ ਗੁਰਦਾਸਪੁਰ ਵੱਡੇ ਪੱਧਰ ਤੇ ਤਬਾਹ ਹੋ ਗਿਆ ਵਾ। ਤੇ ਪੰਜਾਬ ਹੜ੍ਹ ਦੀ ਮਾਰ ਹੇਠ ਆਉਣ ਕਰਕੇ ਜੇ ਕਿਸਾਨਾਂ ਦੀ ਵੇਖੋ ਜੀ ਪੁੱਤਾਂ ਵਰਗੀ ਝੋਨੇ ਦੀ ਫਸਲ ਪਾਲੀ ਜਿਹੜੀ ਤਬਾਹ ਹੋ ਗਈ, ਤੇ ਉਸ ਤੋਂ ਬਾਅਦ ਕਈ ਦੁਧਾਰੂ ਪਸ਼ੂ ਰੁੜ੍ਹ ਗਏ, ਚਾਰਾ ਰੁੜ੍ਹ ਗਿਆ, ਸੁੱਕਾ ਰੁੜ੍ਹ ਗਿਆ, ਤੂੜੀ ਤੰਦ ਸਾਰਾ ਕੁਝ ਰੁੜ੍ਹ ਗਿਆ, ਘਰ ਰੁੜ੍ਹ ਗਏ। ਪਰ ਲੋਕਾਂ ਨੇ ਲੋਕਾਂ ਦੀ ਮਦਦ ਕੀਤੀ, ਸਰਕਾਰ ਨੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਸਰਕਾਰਾਂ ਨੇ ਇੱਕੀ ਬਾਰਾਂ ਤੋਂ ਦੋ ਰੁਪਏ ਪ੍ਰਤੀ ਲੀਟਰ ਦਾ ਰੇਟ ਘਟਾ ਕੇ ਵੇਰਕੇ ਨੇ ਲੋਕਾਂ ਦਾ ਲੱਕ ਤੋੜਤਾ ਪੰਜਾਬ ਦਾ। ਇਹ ਸਾਡੀ ਇੱਕ ਮੰਗ ਸੀ। ਦੂਸਰੀ ਮੰਗ ਸੀ ਕਿ ਸਾਡੇ ਗੁਰਦਾਸਪੁਰ ਮਿਲਕ ਪਲਾਂਟ ਦਾ ਜਿਹੜਾ ਖਰੀਦ ਰੇਟ ਦੁੱਧ ਆ, ਉਹ ਪੂਰੇ ਪੰਜਾਬ ਦੇ ਪਲਾਂਟਾਂ ਨਾਲੋਂ ਘੱਟ ਆ, ਜਿਹਦੀ ਸਾਡੇ ਲੰਮੇ ਸਮੇਂ ਤੋਂ ਕਿਸਾਨ ਦੁੱਧ ਉਤਪਾਦਕ ਜਿਹੜੀ ਆ ਉਹ ਦੁੱਖ ਹੰਢਾ ਰਹੇ ਨੇ, ਜਿਹੜੀ ਅਸੀਂ ਕੱਲ ਗੱਲ ਜਿੱਥੇ ਇੱਥੇ ਬਹਿ ਕੀਤੀ। ਤੀਸਰੀ ਸਾਡੀ ਵੱਡੀ ਮੰਗ ਸੀ ਕਿ ਜਿਹੜੀ ਪਿੰਡ ਕਲੇਰ ਕਲਾਂ ਦੇ ਆ ਸਾਰੇ ਕਿਸਾਨ ਖਲੋਤੇ ਹੋਏ ਨੇ ਇਹ, ਉਸ ਤੋਂ ਬਾਅਦ ਇਹ ਸਾਡੀ ਮੰਗ ਸੀ। ਚੌਥੀ ਮੰਗ ਸੀ ਸਾਡੀ ਕਿ ਮਿਲਕ ਪਲਾਂਟ ਗੁਰਦਾਸਪੁਰ ਦੇ ਜੀਐਮ ਦਾ ਰਵੱਈਆ ਬਹੁਤ ਗਲਤ ਆ, ਉਹ ਲੋਕਾਂ ਪੱਖੀ ਨਹੀਂਗਾ, ਲੋਕਾਂ ਪੱਖੀ ਇੰਨਾ, ਕਿਉਂਕਿ ਉਹ ਸਰਕਾਰ ਪੱਖੀ ਰਵੱਈਆ ਵਾ। ਜਦੋਂ ਵੀ ਅਸੀਂ ਆਪਣੀ ਜਥੇਬੰਦੀ ਉਹਨੂੰ ਮਿਲਣ ਆਏ ਆ ਜਾਂ ਸਕੱਤਰ ਭਰਾ ਮਿਲਣ ਆਉਂਦੇ ਆ, ਦੁੱਧ ਉਤਪਾਦਕ ਮਿਲਣ ਆਉਂਦੇ ਆ, ਤੇ ਰਵੱਈਆ ਬਹੁਤ ਗਲਤ ਹੁੰਦਾ ਵਾ। ਇਹਨਾਂ ਗੱਲਾਂ ਨੂੰ ਕੱਲ ਲੈ ਕੇ ਸਾਡਾ ਇੱਥੇ ਧਰਨਾ ਸੀ ਕੱਲ ਛੱਬੀ ਬਾਰਾਂ ਦੋ ਹਜ਼ਾਰ ਪੱਚੀ ਨੂੰ। ਤੇ ਭਰਾਓ, ਅਸੀਂ ਧਰਨਾ ਲਾਉਣ।